ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, punjab update 'ਚ ਤੁਹਾਡਾ ਸਵਾਗਤ ਹੈ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪਾਰਟੀ ਦੇ ਵਰਕਰਾਂ ਤੇ ਜੇਤੂ ਰਹੇ ਉਮੀਦਵਾਰਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਸਾਰੇ ਵੋਟਰਾਂ, ਸਪੋਰਟਰਾਂ ਅਤੇ ਵਰਕਰਾਂ ਦਾ ਬਹੁਤ ਧੰਨਵਾਦ ਹੈ। ਉਹਨਾਂ ਕਿਹਾ ਕਿ ਮੇਰੇ ਹਲਕੇ ਦਿੜਬੇ ਤੋਂ ਲਗਭਗ ਨੱਬੇ ਪਰਸੈਂਟ ਤੋਂ ਵੱਧ ਉਮੀਦਵਾਰ ਆਮ ਆਦਮੀ ਪਾਰਟੀ ਦੇ ਜੇਤੂ ਰਹੇ ਨੇ। ਪੂਰੇ ਪੰਜਾਬ ਦੇ ਅੰਦਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਨੇ ਇੱਕ ਤਰਫਾ ਫੈਸਲਾ ਦਿੱਤਾ ਹੈ। ਉਹਨਾਂ ਕਿਹਾ ਕਿ ਸਮੂਹ ਪੰਜਾਬ ਦੇ ਵੋਟਰਾਂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਅੱਗੇ ਕਿਹਾ ਕਿ ਅਸੀਂ ਤਿੰਨ ਸਾਲਾਂ ਤੋਂ ਨਿਰੰਤਰ ਕੰਮ ਕਰ ਰਹੇ ਹਾਂ, ਐਵੇਂ ਹੀ ਜਾਰੀ ਰਹੇਗਾ ਅਤੇ ਅਸੀਂ ਪੂਰੀ ਤਾਕਤ ਅਤੇ ਤਨਦੇਹੀ ਦੇ ਨਾਲ ਕੰਮ ਕਰਾਂਗੇ। ਅੱਗੇ ਉਹਨਾਂ ਕਿਹਾ ਕਿ ਹਰ ਪਾਸੇ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਚਰਚਾ ਹੋ ਰਹੀ ਹੈ। ਲਗਭਗ ਛਪੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਗਈਆਂ ਨੇ। ਇਸੇ ਤਰ੍ਹਾਂ ਹੀ ਅਸੀਂ ਕੰਮ ਕਰਦੇ ਰਹਾਂਗੇ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਆਵੇਗੀ।
ਸਾਰੇ ਹਲਕਾ ਦਿੜਬਾ ਦੇ ਵੋਟਰਾਂ ਦਾ, ਸਾਰੇ ਵਲੰਟੀਅਰ ਸਾਥੀਆਂ ਦਾ, ਸਾਰੇ ਵਰਕਰਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤਨਦੇਹੀ ਦੇ ਨਾਲ ਖੂਬ ਮਿਹਨਤ ਕੀਤੀ ਤਾਂ ਉਹਨਾਂ ਦੀ ਜਿਹੜੀ ਮਿਹਨਤ ਆ ਉਹ ਅੱਜ ਰੰਗ ਲੈ ਕੇ ਆਈ ਆ। ਔਰ ਲਗਭਗ ਜਿਹੜਾ ਸਟ੍ਰਾਈਕ ਰੇਟ ਹੈਗਾ, ਨੱਬੇ ਪਰਸੈਂਟ ਤੋਂ ਵੱਧ ਕੈਂਡੀਡੇਟ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਜਿੱਤੇ ਨੇਗੇ ਹਲਕਾ ਦਿੜਬਾ ਤੋਂ। ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਜਿਹੜੇ ਨੇਗੇ, ਉਹ ਸਾਰੇ ਦੇ ਸਾਰੇ ਕਲੀਨ ਸਵੀਪ ਆਮ ਆਦਮੀ ਪਾਰਟੀ ਦੇ ਜਿੱਤੇ ਨੇਗੇ। ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਤਰਫਾ ਫੈਸਲਾ ਦਿੱਤਾ ਗਾ। ਮੈਂ ਸਮੂਹ ਪੰਜਾਬ ਦੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਔਰ ਇਹੀ ਸਾਡਾ ਕੰਮ ਜਿਹੜਾ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਲੱਗੇ ਆ ਲੋਕਾਂ ਦੀ ਸੇਵਾ ਦੇ ਵਿੱਚ, ਇਹ ਨਿਰੰਤਰ ਕੰਮ ਜਿਹੜਾ ਜਾਰੀ ਰਹੂਗਾ। ਹੁਣ ਮੇਰੇ ਸਾਥੀਆਂ ਦੀ ਗਿਣਤੀ ਜਿਹੜੀ ਆ, ਚਾਹੇ ਮੈਂ ਦਿੜਬੇ ਹਲਕੇ ਦੀ ਗੱਲ ਕਰਾਂ ਜਾਂ ਪੰਜਾਬ ਦੀ ਕਰੀਏ, ਸਾਰੀ ਸਾਥੀਆਂ ਦੀ ਗਿਣਤੀ ਵੱਧ ਗਈ ਹੈ, ਤਾਂ ਹੋਰ ਅਸੀਂ ਤਨਦੇਹੀ ਦੇ ਨਾਲ, ਹੋਰ ਤਾਕਤ ਦੇ ਨਾਲ ਜਿਹੜਾ ਅਸੀਂ ਕੰਮ ਕਰਾਂਗੇ।
ਬੋਲੇ ਸੋ ਨਿਹਾਲ।
ਬਲਾਕਾਂ ਦੇ ਵਿੱਚ ਵਧੀਆ ਲੀਡ ਹੋਈ ਹੈ ਤੁਹਾਡੀ ਜੀ, ਤੇ ਉਸ ਲੀਡ ਨਾਲ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੇ ਚੋਣਾਂ ਤੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਲੋਕਾਂ ਨੇ ਜੋ ਕੰਮ ਅਸੀਂ ਪਿਛਲੇ ਸਾਢੇ ਤਿੰਨ ਸਾਲ ਚ ਕੀਤੇ ਨੇਗੇ, ਚਾਹੇ ਉਹ ਨਹਿਰੀ ਪਾਣੀ ਆਖਰੀ ਖੇਤ ਤੱਕ ਪਹੁੰਚਾਉਣ ਲਈ ਕੋਸ਼ਿਸ਼ ਪਹੁੰਚਾਇਆ, ਚਾਹੇ ਕਿਸਾਨ ਨੂੰ ਦਿਲ ਦੇ ਅੰਦ- ਦਿਨ ਦੇ ਅੰਦਰ ਬਿਜਲੀ ਦੇਣ ਦਾ ਕੰਮ ਕੀਤਾ, ਚਾਹੇ ਹਲਕਾ ਦਿੜਬਾ ਦੇ ਅੰਦਰ ਸੜਕਾਂ ਦਾ ਜਾਲ ਵਿਛਾਇਆ, ਚਾਹੇ ਹਲਕਾ ਦਿੜਬਾ ਦੇ ਅੰਦਰ ਕੰਪਲੈਕਸ ਦੀ ਉਸਾਰਨਾ ਹੋਈ, ਚਾਹੇ ਆ- ਜਿਹੜਾ ਆਡੀਟੋਰੀਅਮ ਬਣ ਰਿਹਾ ਅੰਦਰ, ਖੇਡ ਸਟੇਡੀਅਮ ਬਣ ਰਿਹਾ ਇੰਡੋਰ, ਉਹਦੀ ਗੱਲ ਚੱਲ ਰਹੀ ਆ, ਚਾਹੇ ਛਾਜਲੀ ਪਿੰਡ ਦੀ ਗੱਲ ਚੱਲ ਰਹੀ ਆ, ਹਰ ਪਾਸੇ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਚਰਚਾ ਹੋ ਰਹੀ ਆ। ਤਿੰਨ ਸੌ ਯੂਨਿਟ ਬਿਜਲੀ ਮੁਫਤ ਲੋਕਾਂ ਨੂੰ ਦਿੱਤੀ ਹੈ ਸਾਰੇ ਪੰਜਾਬ ਦਿਆਂ ਨੂੰ। ਬਿਲਕੁਲ ਅ, ਲਗਭਗ ਛਪੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਨੇ ਪੰਜਾਬ ਦੇ ਨੌਜਵਾਨ ਯੂਥ ਨੂੰ ਮਿਲੀਆਂ ਨੇ। ਸੋ ਸਾਰੇ ਜਿਹੜੇ ਕੰਮ ਨੇ ਉਹ ਪੋਜ਼ਿਟਿਵ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੇ ਨੇਗੇ। ਸੋ ਵੀਹ ਸੌ ਸਤਾਈ ਵੀ ਸਾਡਾ ਗਾ।
ਇਹ ਜਿਹੜਾ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ, ਜਿਹੜੀ ਮੈਂ ਸਮਝਦਾ ਛੋਟੀ ਸਰਕਾਰ ਆ, ਜਦੋਂ ਬਾਅਦ ਵੱਡੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਔਰ ਛੋਟੀ ਸਰਕਾਰ ਵੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣੀ ਆ, ਔਰ ਸਤਾਈ ਦੇ ਅੰਦਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬਣੂਗੀ।
ਆਮ ਆਦਮੀ ਪਾਰਟੀ ਜਿੰਦਾਬਾਦ। ਜਿਹੜੀ ਮਤਲਬ ਕਿ ਹੁਣ ਜਿੱਤੇ ਨੇ, ਵਧੀਆ ਮਤਲਬ ਹੋਈ ਹੈ, ਕਈਆਂ ਨੂੰ ਆਪਣੀ ਰਿਸਪੌਂਸਿਬਿਲਿਟੀ ਦਾ ਨਹੀਂ ਪਤਾ, ਤੇ ਇਹਨਾਂ ਦੇ ਜਿੱਤਣ ਤੋਂ ਬਾਅਦ ਜਿਹੜੇ ਇਹਨਾਂ ਦੇ ਅਧਿਕਾਰ ਖੇਤਰ ਕਿਹੜੀਆਂ ਯੋਜਨਾਵਾਂ ਨੇ ਪੇਂਡੂ ਖੇਤਰ ਦੇ?
ਦੇਖੋ, ਇਹਨਾਂ ਸਾਰਿਆਂ ਨੂੰ ਬੁਲਾ ਕੇ ਮੈਂ ਖੁਦ ਜਿਹੜਾ ਇਹਨਾਂ ਦੇ ਅਧਿਕਾਰਾਂ ਬਾਰੇ ਜਾਣੂ ਕਰਾਉਂਗਾ। ਸਾਡੇ ਚ ਰਿਟਾਇਰਡ ਪੰਚਾਇਤ ਅਫਸਰ ਵੀ ਜਿੱਤੇ ਨੇਗੇ, ਉਹ ਵੀ ਜਾਣੂ ਕਰਾਉਣਗੇ, ਮੈਂ ਵੀ ਜਾਣੂ ਕਰਾਵਾਂਗਾ। ਇਹਨਾਂ ਦੇ ਅਧਿਕਾਰ ਖੇਤਰ ਬਾਰੇ ਜਾਣੂ ਕਰਾਵਾਂਗਾ, ਕੀ ਕੀ ਫੰਡ ਆਉਣਗੇ, ਕਿੱਥੇ ਕਿੱਥੇ ਲੱਗਣੇ ਨੇਗੇ, ਉਹਦੇ ਬਾਰੇ ਬਿਲਕੁਲ ਟ੍ਰੇਨਿੰਗ ਕੈਂਪ ਲਾਵਾਂਗੇ ਤਾਂ ਕਿ ਇਹ ਸਾਰੇ ਲੋਕਾਂ ਦੀ ਸੇਵਾ ਜਿਹੜੀ ਆ ਨਿਰਸਫਾਰ ਨਿਰਸਵਾਰਥ ਔਰ ਅੱਛੇ ਢੰਗ ਦੇ ਨਾਲ ਕਰ ਸਕਣ। ਉਹਦੇ ਲਈ ਅਸੀਂ ਇਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਔਰ ਉਹ ਟ੍ਰੇਨਿੰਗ ਦਾ ਮੈਂ ਸਮਝਦਾ ਲੋਕਾਂ ਨੂੰ ਫਾਇਦਾ ਹੋਊਗਾ।
ਔਰ ਜਿਨ੍ਹਾਂ ਪਾਰਟੀਆਂ ਦੇ ਸਮੇਂ, ਸਰਕਾਰਾਂ ਦੇ ਸਮੇਂ, ਚਾਹੇ ਅਕਾਲੀ ਦਲ ਬੀਜੇਪੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਜਿਨ੍ਹਾਂ ਨੇ ਆਪਦੇ ਸਰਕਾਰਾਂ ਦੇ ਸਮੇਂ ਕਾਲੇ ਇਤਿਹਾਸ ਲਿਖਿਆ, ਕਾਲੇ ਅੱਖਰਾਂ 'ਚ ਆਪਣੀਆਂ ਸਰਕਾਰਾਂ ਦਾ ਇਤਿਹਾਸ ਲਿਖਿਆ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਿਆ। ਅਕਾਲੀ ਦਲ ਬੀਜੇਪੀ ਦੀ ਗੱਲ ਕਰੀਏ, ਗੁਰੂ ਸਾਹਿਬਾਨ ਦੀ ਬੇਅਦਬੀ ਹੁੰਦੀ ਆ, ਨੌਜਵਾਨ ਮਾਰੇ ਜਾਂਦੇ ਨੇ, ਪੰਜਾਬ 'ਚ ਚਿੱਟੇ ਦਾ ਵਪਾਰ ਸ਼ੁਰੂ ਕਿਹਦੇ ਸਮੇਂ 'ਚ ਹੋਇਆ? ਅਕਾਲੀ ਦਲ ਬੀਜੇਪੀ ਦੇ ਸਮੇਂ ਸ਼ੁਰੂ ਹੋਇਆ। ਅੱਜ ਪੰਜਾਬ ਦੇ ਲੋਕਾਂ ਨੇ ਨਕਾਰਤਾ ਉਹਨਾਂ ਨੂੰ। ਕਾਂਗਰਸ ਪਾਰਟੀ ਦੇ ਅੰਦਰ ਭ੍ਰਿਸ਼ਟਾਚਾਰ ਦਾ ਬੋਲਬਾਲਾ, ਭਾਈ ਭਤੀਜਾਵਾਦ ਦਾ ਬੋਲਬਾਲਾ, ਨਸ਼ਿਆਂ ਦਾ ਵਪਾਰ, ਇਹ ਸਾਰਾ ਕੁਝ ਕਾਂਗਰਸ ਦੇ ਸਮੇਂ 'ਚ ਹੋਇਆ। ਸੋ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਨਕਾਰਤਾ। ਸੋ ਅਸੀਂ ਤਾਂ ਆਮ ਘਰਾਂ ਦੇ ਨਵੇਂ ਨੌਜਵਾਨ ਮੁੰਡੇ ਕੁੜੀਆਂ ਅੱਗੇ ਆਏ ਸੀਗੇ ਔਰ ਲਗਾਤਾਰ ਕੰਮ ਦੇ ਸਿਰ ਤੇ, ਚਾਹੇ ਉਹ ਖੇਤਾਂ ਦੇ ਪਾਣੀ ਦੀ ਗੱਲ ਕਰੀਏ, ਚਾਹੇ ਤਿੰਨ ਸੌ ਯੂਨਿਟ ਹਰੇਕ ਘਰ ਨੂੰ ਬਿਜਲੀ ਦੇਣ ਦੀ ਗੱਲ ਕਰੀਏ, ਚਾਹੇ ਛਪੰਜਾ ਹਜ਼ਾਰ ਨੌਕਰੀਆਂ ਦੇਣ ਦੀ ਗੱਲ ਕਰੀਏ, ਚਾਹੇ ਦਿਨ 'ਚ ਬਿਜਲੀ ਲੈ ਕੇ ਆਉਣ ਦੀ ਗੱਲ ਕਰੀਏ, ਚਾਹੇ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਨੇ ਉਹ ਖਰੀਦ ਕੇ ਸਰਕਾਰ ਲੋਕਾਂ ਦੇ ਨਾਂ ਤੇ ਕਰਨ ਦੀ ਗੱਲ ਕਰੀਏ, ਸਾਰੇ ਵੱਡੇ ਕੰਮ ਜਿਹੜੇ ਨੇਗੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਏ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ ਹੋਏ ਨੇਗੇ। ਸੋ ਇਸੇ ਗੱਲ ਕਰਕੇ ਜਦੋਂ ਮੈਂ ਪ੍ਰਚਾਰ ਤੇ ਜਾਂਦਾ ਸੀ, ਹਰੇਕ ਪਿੰਡ 'ਚ ਪੁੱਛਦਾ ਸੀ ਕਿੰਨੀਆਂ ਨੌਕਰੀਆਂ ਮਿਲੇ ਨੇ, ਕੋਈ ਪੰਦਰਾਂ ਕਹਿੰਦਾ ਸੀ, ਕੋਈ ਚਾਲੀ ਕਹਿੰਦਾ ਸੀ, ਕੋਈ ਵੀਹ ਕਹਿੰਦਾ ਸੀ, ਕੋਈ ਤੀਹ ਕਹਿੰਦਾ ਸੀਗਾ। ਇਹਦਾ ਮਤਲਬ ਕੀ ਆ ਕਿ ਆਮ ਆਦਮੀ ਪਾਰਟੀ ਨੇ ਇੱਕ ਸਕਾਰਾਤਮਕ ਮਾਹੌਲ ਜਿਹੜਾ ਪੰਜਾਬ ਦੇ ਅੰਦਰ ਸਿਰਜਿਆ ਔਰ ਉਸ ਸਕਾਰਾਤਮਕ ਮਾਹੌਲ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ ਹੈ।
ਹੁਣ ਤੱਕ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।